ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡਾ ਇੱਕ ਹੋਰ ਆਪਣੀ ਨਵੀਂ ਵੀਡੀਓ ਦੇ ਵਿੱਚ, update ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਣੇ ਕੋਲੇ ਕਿਹੜੇ ਕਿਹੜੇ ਕਰਾਹ ਅਵੇਲੇਬਲ ਪਏ ਨੇ, ਕਿਹੜੇ ਕਿਹੜੇ ਸਾਈਜ਼ ਪਏ ਨੇ, ਯੂਨੀਕ ਜਿਹੇ ਸਾਈਜ਼ ਵੀ ਪਏ ਆ, ਕੁਝ ਹੋਰ ਵੀ ਚੀਜ਼ਾਂ ਪਈਆਂ ਨੇ। ਸੋ ਸਾਰੀ update ਤੁਹਾਨੂੰ ਦੇਵਾਂਗੇ ਆਪਾਂ, ਵੀਡੀਓ 'ਚ ਨਾਲ ਨਾਲ ਬਣੇ ਰਹੋ। ਸੋ ਵੀਰ ਭਾਈ ਜਿਹੜਾ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਇੰਸਟਾਗ੍ਰਾਮ ਚੈਨਲ ਨੂੰ ਵੀ ਫੋਲੋ ਕਰ ਸਕਦੇ ਹੋ ਤੁਸੀਂ, ਫੇਸਬੁੱਕ ਨੂੰ ਵੀ ਫੋਲੋ ਕਰਿਓ। ਸੋ ਆਜੋ ਤੁਹਾਨੂੰ ਦਿਖਾਉਣੇ ਆਪਣੇ ਕੋਲੇ ਕਿਹੜੇ ਕਿਹੜੇ ਕਰਾਹ ਅਵੇਲੇਬਲ ਪਏ ਆ। ਕਈ ਵੀਰ ਭਰਾਵਾਂ ਦੇ ਮੈਸੇਜ ਆਉਂਦੇ ਆ, ਵੀਰੇ ਵੀ ਸਾਨੂੰ ਅਵੇਲੇਬਲ ਕਰਾਹ ਮਿਲ ਜੂ। ਸੋ ਉਹਨਾਂ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ। ਸੋ ਬਣੇ ਰਹੋ ਨਾਲ ਨਾਲ ਵੀਡੀਓ 'ਚ। ਆਜੋ ਕਰਦੇ ਆ ਗੱਲਬਾਤ। ਕਰਤੀ। ਸੋ ਹਾਂਜੀ, ਆਪਾਂ ਇਹ ਕਰਾਹ ਦੀ ਡਿਟੇਲ ਦਿੰਦੇ ਆ ਤੁਹਾਨੂੰ। ਪਹਿਲਾਂ ਤਾਂ ਕਰਾਹ ਦਿਖਾ ਦਿਓ ਬਾਈ ਸਾਰਿਆਂ ਨੂੰ, ਇੱਧਰ ਦੀ ਆ ਜਾਓ। ਸੋ ਇਹ ਕਰਾਹ ਦਾ ਸਾਈਜ਼ ਆ ਬਾਈ ਜੀ ਆਪਣਾ 8.5 ਫੁੱਟ, 8.5 ਫੁੱਟ ਸਾਈਜ਼ ਆ ਕਰਾਹ ਦਾ ਤੇ ਕਰਾਹ ਵਧੀਆ ਬਣਿਆ ਹੋਇਆ, ਡਬਲ ਬੀਮ ਦਾ ਪੂਰਾ ਵਧੀਆ ਕਰਾਹ ਤਿਆਰ ਕੀਤਾ ਹੋਇਆ ਹੈਗਾ। ਸੋ ਆਪਣਾ ਪਹਿਲਾ ਕਰਾਹ ਇਹ। ਸੋ ਦੇਖ ਸਕਦੇ ਹੋ ਤੁਸੀਂ, ਪੂਰਾ ਮਜ਼ਬੂਤੀ ਤੇ ਪੂਰਾ ਵਧੀਆ ਕਰਾਹ ਬਣਿਆ ਹੋਇਆ। ਤੇ ਇਹਦੀ ਉਚਾਈ ਦੀ ਗੱਲ ਕਰਾਂਗੇ, ਇਹਦੀ ਉਚਾਈ ਦੀ ਗੱਲ ਕਰਾਂਗੇ। ਇਹ ਕਰਾਹ ਆਪਣਾ 22 ਇੰਚੀ ਉੱਚਾ ਗਾ ਤੇ 8.5 ਫੁੱਟ ਇਹਦੀ ਲੰਬਾਈ ਆ, 22 ਇੰਚੀ ਉੱਚਾ ਗਾ ਇਹ ਕਰਾਹ। ਸੋ ਇਹ ਵੀਰ ਭਾਈ ਕਈ ਆਪਣੇ ਆਉਂਦੇ ਆ ਵੀ ਆਪਾਂ ਨੂੰ ਕਦੇ ਕਦੇ ਕਰਾਹ ਲਾਉਣਾ ਆਪਾਂ ਸਿਰੇ ਸੁਰੇ ਖਿੱਚਣ ਵਾਸਤੇ, ਵਾਹਣ ਪੱਧਰ ਪੁੱਧਰ ਕਰਨ ਵਾਸਤੇ, ਉਹਦੇ ਵਾਸਤੇ ਬਹੁਤ ਵਧੀਆ ਕਰਾਹ ਹੈਗਾ ਇਹ ਤੇ ਬਹੁਤ ਹੀ ਵਧੀਆ ਲੱਗਦਾ ਹੈਗਾ। ਇੱਕ ਇਹਦੀ ਜੱਜਮੈਂਟ ਬਹੁਤ ਵਧੀਆ ਹੈਗੀ। ਸੋ ਅਗਲਾ ਕਰਾਹ ਦੀ ਤੁਹਾਨੂੰ ਦਿੰਦੇ ਆ ਡਿਟੇਲ, ਆ ਜਾਓ। ਇਹ ਕਰਾਹ ਆਪਣਾ 8 ਫੁੱਟ ਤੇ 26 ਇੰਚ ਹੈ ਜੀ, ਤੁਸੀਂ ਦੇਖ ਸਕਦੇ ਹੋ। ਵੈਸੇ ਇਹਦੇ ਕਲਰ ਕੁਲਰ ਹਜੇ ਕਰਾਉਣ ਵਾਲਾ ਹੋਇਆ, ਕਰਨ ਵਾਲਾ ਹੋਇਆ ਪਿਆ, ਕਰਨਾ ਗਾ ਆਪਾਂ। ਤੇ ਤੁਸੀਂ ਦੇਖ ਲਓ, ਇਹ 8 ਫੁੱਟ ਤੇ 26 ਇੰਚੀ ਕਰਾਹ ਗਾ ਇਹ। ਇਹ ਵੀ ਪੂਰਾ ਵਧੀਆ ਮਜ਼ਬੂਤ ਬਣਿਆ ਹੋਇਆ ਹੈਗਾ, ਡਬਲ ਬੀਮ ਦਾ, ਸਪੋਰਟਾਂ ਸਪਾਟਾਂ ਲਾ ਕੇ ਪੂਰਾ ਵਧੀਆ ਕਰਾਹ ਬਣਿਆ ਹੋਇਆ। ਤੇ ਇਹ ਸਪੈਸ਼ਲ ਛੁਰੀ ਲੱਗੀ ਹੋਈ ਹੈ ਇਸ ਕਰਾਹ ਦੇ। ਸੋ ਇਹ ਆਪਾਂ ਵੀ ਝਿਰੀ ਝੁਰੀ ਤੇ ਲਾ ਸਕਦੇ ਆਂਗੇ। ਹੋਰ ਜਿਵੇਂ 855 ਟਰੈਕਟਰ ਹੋ ਗਿਆ, 60 ਹਾਰਸ ਪਾਵਰ ਦਾ ਜਿਵੇਂ 3630 ਹੋ ਗਿਆ ਤੇ ਉਹ ਜੌਂਡੀਅਰ ਹੋ ਗਿਆ, ਉਹ ਕਰਾਹ ਟਰੈਕਟਰ ਮਗਰ ਅਸੀਂ ਪਾ ਕੇ ਵਧੀਆ ਚਲਾ ਸਕਦੇ ਹਾਂ। ਸੋ ਅਗਲੇ ਕਰਾਹ ਦੀ ਤੁਹਾਨੂੰ ਦਿੰਦੇ ਹਾਂ ਡਿਟੇਲ। ਇਹ ਕਰਾਹ ਬਹੁਤ ਹੀ ਵਧੀਆ ਚੀਜ਼ ਬਣੀ ਹੋਈ ਹੈ, ਸੋਹਣੀ ਤੇ ਡਿਫਰੈਂਟ ਚੀਜ਼ ਬਣੀ ਹੋਈ ਹੈ ਇਹ ਕਰਾਹ। ਇਹ ਕਰਾਹ ਦੇ ਸਭ ਤੋਂ ਪਹਿਲਾਂ ਤਾਂ ਇਹਤੇ ਜਿਸਤੀ ਚਾਦਰ ਲੱਗੀ ਹੋਈ ਹੈ, ਪੂਰੀ ਵਧੀਆ ਮਹਿੰਗੀ ਚਾਦਰ ਲੱਗੀ ਹੈ ਟਾਟਾ ਦੀ ਤੇ ਬਹੁਤ ਵਧੀਆ ਲੱਗੀ ਹੈ। ਦੂਜੀ ਚਾਦਰ ਵੀ ਆਪਾਂ ਟਾਟਾ ਦੀ ਲਾਉਣੇ ਆ, ਪਰ ਇਹ ਥੋੜੀ ਜਿਸਤੀ ਹੈਗੀ, ਇੱਕ ਚਮਕਦੀ ਵੱਧ ਆ, ਇੱਕ ਜਰ ਜੁਰ ਨਹੀਂ ਪੈਂਦੀ ਇਹਨੂੰ, ਇਹਦੀ ਆਪਣੀ ਜ਼ਿੰਮੇਵਾਰੀ ਹੈ, ਜਰ ਜੁਰ ਨਹੀਂ ਪੈਂਦੀ। ਬਾਕੀ ਬੰਦੇ ਦੀ ਸਮਾਈ ਤੇ ਹੁੰਦਾ, ਬਾਕੀ ਜਰ ਇਹਨੂੰ ਨਹੀਂ ਪੈਂਦੀ। ਇਹ ਵੀ ਬਹੁਤ ਵਧੀਆ ਕਰਾਹ ਬਣਿਆ ਹੋਇਆ, ਸਪੈਸ਼ਲ ਇਹਦੇ ਘੋੜੀ ਲੱਗੀ ਹੋਈ ਆ, ਸਪੈਸ਼ਲ ਇਹਦੇ ਛੁਰੀ ਲੱਗੀ ਹੋਈ ਆ। ਇਹ ਵੀ ਬਹੁਤ ਹੀ ਵਧੀਆ ਕਰਾਹ ਹੈਗਾ। ਤੇ ਇਹ ਕਰਾਹ ਦਾ ਸਾਈਜ਼ ਆਪਣਾ ਮੰਨ ਕੇ ਚਲੋ 8 ਫੁੱਟ ਤੇ 27 ਇੰਚੀ ਹੋਗਾ, 8 ਫੁੱਟ ਲੰਬਾ ਤੇ 27 ਇੰਚੀ ਉੱਚਾ ਹੈਗਾ। ਇਹ ਵੀ ਬਹੁਤ ਵਧੀਆ ਕਰਾਹ ਬਣਿਆ ਹੋਇਆ, ਰੇਅਰ ਸਾਈਜ਼ ਹੈ। ਸੋ ਅਗੇਨ ਇਹ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ 8.5 ਫੁੱਟ ਕਰਾਹ। ਤੇ ਇਹ ਵੀ ਕਰਾਹ ਆਪਣਾ ਮੰਨ ਕੇ ਚਲੋ ਵੀ ਇਹਦੀ ਲੰਬਾਈ ਆ 8.5 ਫੁੱਟ ਤੇ ਉਚਾਈ ਇਹਦੀ 25 ਇੰਚੀ ਹੈ ਜੀ। ਤੇ ਇਹ ਵੀ ਬਹੁਤ ਵਧੀਆ ਕਰਾਹ ਬਣਿਆ ਹੋਇਆ, ਯੂਨੀਕ ਜਿਹਾ ਸਾਈਜ਼ ਕਰਿਆ ਹੋਇਆ ਤਿਆਰ ਆਪਣਾ। ਤੇ ਇਹ ਵੀ ਡਬਲ ਬੀਮ ਦਾ ਪੂਰਾ ਵਧੀਆ ਸਪੈਸ਼ਲ ਛੁਰੀ ਲਾ ਕੇ ਤਿਆਰ ਕੀਤਾ ਗਿਆ ਕਰਾਹ। ਤੇ ਇਹ ਤੋਂ ਬਾਹਰ ਆ ਗਿਆ ਜੀ ਆਪਣੇ ਕੋਲੇ ਕਰਾਹ, ਇਹ ਬਹੁਤ ਰੇਅਰ ਸਾਈਜ਼ ਆ। ਇਹ ਮੰਨ ਕੇ ਚਲੋ ਇਹਦੀ ਚੌੜਾਈ ਆ ਗਈ 8.25 ਫੁੱਟ, 99 ਇੰਚੀ ਉਚਾਈ ਹੈ ਇਹਦੀ, ਲੰਬਾਈ ਆ ਤੇ ਉਚਾਈ ਇਹਦੀ 25 ਇੰਚੀ ਹੈ। ਇਹ ਰੇਅਰ ਸਾਈਜ਼ ਆ, ਇਹ ਨਾ 8 ਚ ਆਉਂਦਾ ਨਾ 8.5 ਚ। ਕਈ ਵੀਰ ਭਰਾ ਆਪਾਂ ਨੂੰ ਕਹਿੰਦੇ ਯਾਰ 8 ਵੀ ਛੋਟਾ ਹੈ, 8.5 ਵੱਡਾ। ਸੋ ਇਹ ਵਧੀਆ ਸਾਈਜ਼ ਬਣਿਆ ਹੋਇਆ ਆਪਣੇ ਕੋਲੇ। ਇਹਦੇ ਵੀ ਸਪੈਸ਼ਲ ਛੁਰੀ ਲੱਗੀ ਹੈ। ਤੇ ਇਹ ਕਰਾਹ ਵੈਸੇ ਵੀ ਦੂਜੇ ਆਮ ਦੂਜੇ ਕਰਾਹ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ, ਉਹਨਾਂ ਨਾਲੋਂ ਤੁਹਾਨੂੰ ਵਾਜਬ ਰੇਟ ਤੇ ਕਰਾਹ ਮਿਲ ਜੂਗਾ। ਕਰਾਹ ਨਵਾਂ ਗਾ ਜਮਾ, ਥੋੜਾ ਜਿਹਾ ਮੰਨ ਕੇ ਚੱਲੋ ਵਜਨ 'ਚ ਥੋੜਾ ਜਿਹਾ ਫਰਕ 'ਚ ਹੈ, ਊਂ ਕਰਾਹ ਬਹੁਤ ਵਧੀਆ ਬਣਿਆ ਹੋਇਆ ਤੇ ਬਹੁਤ ਹੀ ਯੂਨੀਕ ਜਿਹਾ ਕਰਾਹ ਆਪਣਾ। ਸੋ ਬਾਕੀ ਆਪਾਂ ਇੱਕ ਹੋਰ ਚੀਜ਼ ਤੁਹਾਡੇ ਲਈ ਕੱਲ ਨੂੰ ਉੱਤੋਂ ਤਿਆਰ ਕਰ ਰਹੇ ਹਾਂ ਯੂਨੀਕ ਜਿਹੀ, ਤੇ ਉਹ ਲੈ ਕੇ ਆਵਾਂਗੇ। ਸੋ ਵੀਡੀਓ ਆਪਣੇ ਚੈਨਲ ਤੇ ਨਾਲ ਨਾਲ ਬਣੇ ਰਹੋ। ਜਿਹੜੇ ਵੀਰ ਭਰਾ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਚੈਨਲ ਦੇ ਨਾਲ ਨਾਲ ਬਣੇ ਰਹੋ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।